ਸੁੱਤੇ ਬਾਅਦ ਸਾਰੇ ਗੇਟ ਗੂਟ ਬੰਦ ਕਰਕੇ ਉਹਦੇ ਬਾਅਦ ਮੈਂ ਸਵੇਰੇ 2:45 ਵਜੇ ਉੱਠ ਕੇ ਅੰਦਰ ਆਇਆ, ਕਮਰਾ ਖੋਲ੍ਹਿਆ ਤੇ ਅੰਦਰ ਕਮਰੇ ਦੇ ਵਿੱਚ ਸਾਰਾ ਮੇਰਾ ਉੱਥੇ ਚੱਕਰ ਆ ਕੇ ਬੂਹਾ ਖੋਲ੍ਹਿਆ ਤੇ ਸਾਰਾ ਬੱਤੀਆਂ ਜਗਣ ਡੀਆਂ, ਪੱਖੇ ਚੱਲਣ ਡੇ, ਅੰਦਰ ਇੰਨਾ ਖਲਾਰਾ ਪਿਆ ਦਾ। ਦੇਖ ਕੇ ਮੇਰਾ ਦਿਮਾਗ ਨੂੰ ਚੱਕਰ ਆ ਗਿਆ। ਮੈਂ ਪਹਿਲਾਂ ਬਿਮਾਰ ਆਦਮੀ ਹਾਂ। ਮੈਂ ਬੜੀ ਮੁਸ਼ਕਲ ਉੱਠਿਆ, ਉੱਠ ਕੇ ਫਿਰ ਮੈਂ ਆ ਕੇ ਆਪਣੀ ਮਿਸਿਸ ਨੂੰ ਉਠਾਇਆ ਵੀ ਉੱਠ, ਕੀ ਹੋਇਆ, ਤੂੰ ਰਾਤੀ ਕੀ ਕਰਦੀ ਰਹੀ ਹੈ? ਕਹਿੰਦੀ ਮੈਂ ਕੁਝ ਨਹੀਂ ਕੀਤਾ। ਫਿਰ ਕਹਿੰਦੇ ਸਾਰੇ ਕੱਪੜੇ ਕੁਪੜੇ ਫੋਲੇ ਨੇ, ਇਹ ਤੇਰੀ ਨੇ ਰੋਣਾ ਸ਼ੁਰੂ ਕਰ ਦਿੱਤਾ ਹੈ। ਮੁੜ ਕੇ ਅਸੀਂ ਉੱਠੇ, ਅੰਦਰ ਵੇਖਿਆ, ਸਾਰੀਆਂ ਅਲਮਾਰੀਆਂ ਅਲਮੂਰੀਆਂ ਸਭ ਤੋੜ ਗਈਆਂ। ਮੇਰੇ ਉੱਧਰੋਂ ਬੈਗ ਚੋਂ ਪੈਸੇ ਕੱਢੇ ਦੇ, ਅੰਦਰ ਜਿੰਨਾ ਸਾਰਾ ਗਹਿਣਾ ਗੱਟਾ ਸਾਰਾ ਤੋੜ ਤਾੜ ਕੇ ਸਾਰਾ ਹੀ ਲੈ ਗਏ। ਜਿਹੜੇ ਪੈਸੇ ਹੈਗੇ ਉਹ ਕਮੇਟੀ ਨੇ ਕੱਲ੍ਹ ਕਮੇਟੀ ਲਈ ਸੀ ਕੱਲ੍ਹ ਦੁਪਹਿਰ ਦੇ ਟਾਈਮ। ਰਾਤੀ ਕਮੇਟੀ ਨੇ 2 ਲੱਖ ਰੁਪਇਆ ਕਮੇਟੀ ਲਈ ਦੁਪਹਿਰੀ, ਤੇ ਰਾਤ ਨੂੰ ਕੰਮ ਹੋ ਗਿਆ। ਮੈਂ ਟਿਕਟਾਂ ਵਾਸਤੇ ਬਾਹਰ ਜਾਣਾ, ਬਾਹਰ ਸਾਡੇ ਆਈ ਦੀ ਰਿਸਪੌਂਸ, ਮੈਂ ਟਿਕਟਾਂ ਵਾਸਤੇ 2 ਲੱਖ ਰੁਪਇਆ ਆਪਣੇ ਭਰਾ ਨੂੰ ਲੈ ਕੇ ਆਇਆ ਹਾਂ। ਉਹ ਮੈਂ ਅੰਦਰ ਬੈਗ 'ਚ ਰੱਖਿਆ ਦਾ ਸੀਗਾ, ਉਹ ਵੀ ਕੱਢ ਕੇ ਲੈ ਗਏ। ਹੁਣ 4 ਲੱਖ ਦਾ ਨਗਦ ਨੁਕਸਾਨ, ਕੋਈ 6, 6.5 ਤੋਲੇ ਸੋਨਾ ਉਹਨਾਂ ਜਿਹੜਾ ਲੈ ਗਿਆ ਕੱਢ ਕੇ। ਮਾੜਾ ਹੀ ਉਹ ਕੂਲਰ ਚੱਲਦਾ ਪਿਆ, ਕੂਲਰ ਚੱਲਦਾ ਪਿਆ, ਫਰਾਟਾ ਪੱਖਾ ਚੱਲਦਾ ਪਿਆ ਸੀ, ਦਰਵਾਜ਼ਾ ਹੀ ਬੰਦ ਕੀਤਾ ਹੋਇਆ ਸੀ, ਜਿਹੜੇ ਸ਼ੀਸ਼ੇ ਆ, ਉਹ ਗੋਲੇ ਸ਼ੀਸ਼ੇ ਲੱਗੇ ਦੇ ਆ, ਸਾਨੂੰ ਇੱਕ ਮਾਸਾ ਹੀ ਆਵਾਜ਼ ਨਹੀਂ ਆਈ ਬਾਹਰ। ਬੱਤੀਆਂ ਜਗਾ ਕੇ ਪਤਾ ਨਹੀਂ ਕਿੰਨੀ ਦੇਰ ਲੱਗੇ ਰਹੇ ਆ, ਪਿੱਛੋਂ ਆਇਆ, ਬਾਰੀ ਤੋੜੀ ਆ, ਪਹਿਲਾਂ ਦਰਵਾਜ਼ਾ ਤੋੜਿਆ, ਅੰਦਰ ਵੜੇ, ਸਾਨੂੰ ਮਾਸਾ ਆਵਾਜ਼ ਨਹੀਂ ਆਈ। ਮੈਂ ਸਾਰਾ ਰਾਤੀ ਸਵੇਰੇ 3 ਵਜੇ ਗਿਆ, ਜਾ ਕੇ ਰਿਪੋਰਟ ਕਰਕੇ ਆਇਆ ਪੁਲਿਸ ਨੂੰ, ਰਿਪੋਰਟ ਕੀਤੀ ਆ ਪੁਲਿਸ ਨੂੰ, ਸਭ ਕੁਝ ਕਰਕੇ ਉਹਨਾਂ ਦੇ ਪਾ ਕੇ ਸਭ ਕੁਝ ਪਾ ਕੇ ਉਹ ਚੈੱਕ ਵੀ ਕਰ ਗਏ ਆ ਮੁੜ ਕੇ ਦੇਖੋ।
ਤੇ ਉਹ ਏਦਾਂ ਹੋਇਆ।
6, 6.5 ਤੋਲੇ ਸੋਨਾ ਲਾ ਲਓ, 2 ਲੱਖ ਰੁਪਏ ਕਮੇਟੀ ਦਾ ਤੇ 2 ਲੱਖ ਮੇਰਾ ਕੈਸ਼, 4 ਲੱਖ ਰੁਪਏ ਸਾਡਾ ਹੀ ਨਗਦ ਚੁੱਕ ਕੇ ਲੈ ਗਏ ਆ। ਕੋਈ 18,000 ਰੁਪਏ ਨੇ ਅਲੱਗ ਰੱਖਿਆ ਸੀ ਕੈਮਰੇ ਲਵਾਉਣ ਵਾਸਤੇ, ਉਹ ਵੀ ਚੁੱਕ ਕੇ ਲੈ ਗਏ।
ਅੰਦਾਜ਼ਾ ਕਿੰਨਾ ਸੀ?
ਇਹ 2 ਲੱਖ ਰੁਪਏ ਮੈਂ ਬਾਹਰ ਜਾਣਾ ਸੀ, ਟਿਕਟ ਉੱਥੇ ਰੱਖਿਆ ਸੀ ਆਪਣਾ, ਤੇ ਇਹਨੇ ਜਿਹੜੀ ਕਮੇਟੀ ਲਈ ਉਹ ਵੀ ਇਸੇ ਕੰਮ ਵਾਸਤੇ ਰੱਖੀ ਸੀ।
ਇਨਸਾਫ ਨਹੀਂ।
ਇਨਸਾਫ ਮਿਲਣਾ ਚਾਹੀਦਾ, ਹੋਰ ਕੀ ਸਾਡੇ, ਮੈਂ ਤੇ ਕੋਈ ਲੋਕਲ ਹੀ ਬੰਦਾ ਕੋਈ।